ਵਿਨੋਦ, ਓ ਵਿਨੋਦ, ਉਹ ਤਾਂ ਇੱਥੇ ਬੈਠਾ ਵਾ। ਹੈਂ, ਮੈਂ ਤੈਨੂੰ ਆਵਾਜ਼ਾਂ ਮਾਰੀ ਜਾਨੀ ਵਿਨੋਦ, ਤੂੰ ਕਿੱਥੇ ਸੋਚੀ ਪਿਆ ਵਾ?
ਕੋਈ ਨੀ ਮੰਮੀ, ਸੋਚੀ ਕੀ ਪੈਣਾ ਵਾ।
ਹਾਂ।
ਉਹ ਮੈਂ ਚਾਚੇ ਕੇ ਫੋਨ ਤੇ ਵੇਖ ਕੇ ਆਇਆ, ਆਂਦੇ ਜੰਗ ਲੱਗਣ ਲੱਗੀ ਪਾਕਿਸਤਾਨ ਨਾਲ।
ਹੈ ਜੰਗ?
ਆਹੋ।
ਹਾਏ ਭਰਾਵਾ, ਜੰਗ ਨਾ ਲੱਗੇ।
ਸੱਚੀ ਗੱਲ ਆ, ਉਹ ਮੈਂ ਵੇਖਣ ਆਇਆ, ਮੈਂ ਫੋਨ ਤੇ ਵੇਖ ਕੇ ਆਇਆ। ਇੱਥੇ ਬਹਿ, ਤੈਨੂੰ ਮੈਂ ਦੱਸਾਂ।
ਹਾਂ, ਨਹੀਂ ਆ ਜਾ ਅੰਦਰ ਬਈਏ।
ਉਹ ਕਿਤੇ ਨਹੀਂ, ਅੰਦਰ ਕੀ ਬਹਿਣਾ, ਮੈਂ ਸੋਚਣ ਡਿਆ ਸੀ ਕਿ ਜੇ ਜੰਗ ਲੱਗ ਗਈ ਨੁਕਸਾਨ ਕਿੰਨਾ ਹੋਣਾ ਵਾ।
ਹਾਂ। ਆਹੋ ਕੇ ਪੁੱਤ, ਜਿਨ੍ਹਾਂ ਨੇ ਜੰਗ ਅੱਗੇ ਹੰਢਾਈ ਆਪਣੇ ਤੇ, ਉਹਨਾਂ ਨੂੰ ਪੁੱਛ ਕੇ ਵੇਖੇ ਕੋਈ। ਜੰਗ ਬਹੁਤ ਮਾੜੀ ਚੀਜ਼ ਪੁੱਤ, ਜੰਗ ਨਾ ਲੱਗੇ। ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਜੀ ਸਰਬੱਤ ਦਾ ਭਲਾ ਕਰਿਓ। ਤੇ ਤੂੰ ਕਿੱਥੇ ਵੇਖ ਕੇ ਆਇਆ? ਕਿਉਂ, ਮਤਲਬ ਕਿ ਜੰਗ ਕਿਹੜੀ ਗੱਲੋਂ ਲੱਗਣ ਲੱਗੀ ਹੈ?
ਜੰਗ ਉਹ ਇੱਧਰ ਕਿਤੇ ਜੰਮੂ ਜੰਮੂ ਵੱਲ ਘੁੰਮਣ ਗਏ ਲੋਕ ਤੇ ਉਹ ਕਿਤੇ ਉੱਥੇ ਅੱਤਵਾਦੀਆਂ ਦਾ ਹਮਲਾ ਆ ਤੇ ਅੱਠ ਦਸ ਬੰਦੇ ਮਾਰਤੇ ਉਹਨਾਂ ਨੇ।
ਹੂੰ। ਅੱਛਾ।
ਤੇ ਐਸੇ ਕਰਕੇ ਆਂਦੇ ਜੰਗ ਲੱਗਣ ਲੱਗੀ ਆ।
ਹੈ ਲੋੜ ਆ ਜਾਂ।
ਉਹ ਚਾਚਾ ਕਹਿਣ ਡਿਆ, ਆਂਦਾ ਇਹ ਉਹ ਵੀ ਵੀ ਸੌਦਾ ਪੱਤਾ ਲਿਆਉਣਾ ਵਾ ਸਾਰਾ ਕੁਛ ਹੀ, ਵੀ ਲੋਕ ਬੜੇ ਲਾਈਨਾਂ ਲੱਗੀਆਂ ਵਾ, ਪੰਪਾਂ ਤੇ ਲਾਈਨਾਂ ਲੱਗੀਆਂ, ਸਿਲੰਡਰ ਲਿਆਉਣ ਡਏ ਆ, ਵੀ ਇਕੱਠਾ ਕਰਨ ਡਏ ਆ, ਵੀ ਜੰਗ ਲੰਮੀ ਚੱਲਣੀ ਆ ਇਹ।
ਹੂੰ। ਹਾਏ ਹਾਏ, ਇੰਨੀ ਲੰਮੀ ਚੱਲ ਜਾਣੀ ਜੰਗ। ਮਹਾਰਾਜ ਸੱਚੇ ਪਾਤਸ਼ਾਹ, ਇਹੋ ਜਿਹਾ ਨਾ ਕੁਛ ਵੀ ਹੋਵੇ ਜੰਗ। ਅੱਗੇ ਤੇ ਮੇਰੇ ਦਾਦੇ ਹੋਣੀ ਦੱਸਦੇ ਹੁੰਦੇ ਸੀ, ਜਿਨ੍ਹਾਂ ਨੇ ਵੇਖੀ ਸੰਤਾਲੀ ਦੀ ਵੰਡ, ਇਕਹੱਤਰ ਦੀ ਲੜਾਈ, ਵੀ ਕਿੰਨੀਆਂ ਹਾਲਤਾਂ ਖਰਾਬ ਹੋਈਆਂ। ਆਂਦੇ ਕਿਤੇ ਰੋਟੀ ਨਹੀਂ ਖਾਣ ਨੂੰ ਲੱਭਦੀ ਹੁੰਦੀ, ਕੋਈ ਕਿਤੇ ਤੇ ਕੋਈ ਕਿਤੇ ਖਿੱਲਰ ਪਿੱਲਰ ਗਏ ਸੀਗੇ ਲੋਕ ਕਿਤੇ, ਇੰਨਾ ਮੰਦਾ ਹਾਲ ਹੋਇਆ ਸੀ ਸੰਤਾਲੀ ਦੀ ਵੰਡ 'ਚ। ਮੇਰਾ ਦਾਦਾ ਦੱਸਦਾ ਹੁੰਦਾ ਸੀ, ਬਹੁਤ ਨੁਕਸਾਨ ਹੋਏ ਸੀ ਲੋਕਾਂ ਦੇ, ਕਿਤੇ ਭੈਣ ਭਰਾ ਹੀ ਵਿਛੜ ਗਏ, ਕੋਈ ਪਾਕਿਸਤਾਨ ਰਹਿ ਗਿਆ, ਕੋਈ ਹਿੰਦੁਸਤਾਨ। ਉਹ ਤੇ ਚੱਲ ਵੰਡ ਹੋਈ, ਮੁੜ ਕੇ ਇਕਹੱਤਰ ਦੀ ਲੜਾਈ 'ਚ ਵੀ ਬਹੁਤ ਜ਼ਿਆਦਾ ਹੀ ਆਂਦੇ ਨੁਕਸਾਨ ਹੋਇਆ ਸੀ। ਇੱਥੇ ਵੀ ਦੱਸਦੇ ਹੁੰਦੇ ਆਪਣੇ ਪਿੰਡ ਵੀ, ਡੈਡੀ ਤੇਰੇ ਹੋਣੀ ਦੱਸਦੇ ਹੁੰਦੇ ਸੀ ਵੀ ਇੱਥੇ ਵੀ ਆ ਰੋਹੀ ਦੇ ਵਿੱਚ ਸਾਰੇ ਟੈਂਕ ਮਤਲਬ ਖਲੋਤੇ ਹੁੰਦੇ ਸੀਗੇ ਇੱਦਾਂ।
ਆਹੋ, ਇਹਨਾਂ ਨੇ ਤੇ ਸਰਕਾਰਾਂ ਨੇ ਤੇ ਹੂੰ
ਬੜਾ ਮਤਲਬ ਕਿ ਉਦੋਂ ਵੀ ਬਹੁਤ ਰੋਟੀ ਨਹੀਂ ਆਂਦੇ ਪਕਾਉਣ ਦਿੰਦੇ ਹੁੰਦੇ ਰਾਤ ਕੱਢ ਕੱਢ ਕੇ ਆਰਮੀ ਵਾਲੇ, ਤੇ ਉਹ ਗੁਰਦੁਆਰੇ ਆਪਣੇ ਬੋਹੜ ਪਿੱਪਲ ਉੱਥੇ ਬਾਲ ਦਿੰਦੇ ਹੁੰਦੇ।
ਹੁਣ ਵੀ ਡਏ ਕਹਿਣ ਹੁਣ ਵੀ ਡਏ ਕਹਿਣ ਵੀ ਰਾਤ ਨੂੰ ਲਾਈਟ ਨਹੀਂ ਜਗਾਉਣੀ।
ਅੱਛਾ।
ਆਹੋ, ਵੀ ਲਾਈਟ ਨਹੀਂ ਜਗਾਉਣੀ ਰਾਤ ਨੂੰ ਕੋਈ ਵੀ।
ਹੈ ਤੇ ਬਹੁਤ ਮਾੜੀ ਗੱਲ ਵਾ ਤੇ।
ਕੀ ਕਰੂ ਦੁਨੀਆ?
ਜੰਗ ਲੱਗਣ ਨਾਲ ਉਹਨਾਂ ਦਾ ਕੀ ਜਾਣਾ, ਨੁਕਸਾਨ ਤੇ ਆਪਣੇ ਆਮ ਲੋਕਾਂ ਦਾ ਹੋਣਾ।
ਨੁਕਸਾਨ ਉਹੋ ਹੀ ਨਾ, ਜਿਨ੍ਹਾਂ ਨੇ ਜੰਗਾਂ ਲਾਉਣੀਆਂ ਉਹਨਾਂ ਨੇ ਤੇ ਰਹਿ ਜਾਣਾ ਆਪਣੇ ਆਪਣੇ ਮਹਿਲਾਂ 'ਚ ਬੈਠੇ। ਮਰਨੀ ਤੇ ਮਾੜੀ ਪਬਲਿਕ ਹੀ ਆ, ਮਰਨਾ ਨੁਕਸਾਨ ਤੇ ਲੋਕਾਂ ਦਾ ਹੋਣਾ, ਫਸਲਾਂ ਖਰਾਬ ਹੋਣੀਆਂ ਜਿਨ੍ਹਾਂ ਦੀਆਂ ਪੈਲੀਆਂ ਦੇ ਵਿੱਚ ਹੋਣਾ, ਆਰਮੀ ਲੰਘਣੀ ਆ, ਸੌ ਧੀਆਂ ਪੁੱਤ ਮਾੜੇ ਲੋਕਾਂ ਦੇ ਮਰ ਜਾਣੇ ਜਿਹੜੇ ਨੌਕਰੀਆਂ ਕਰਦੇ ਆ। ਆਮ ਪਬਲਿਕ ਵਾ ਗਈ, ਜਦੋਂ ਹੁਣ ਜੰਗ ਲੱਗ ਹੀ ਗਈ ਤੇ ਜੋ ਮਰਜ਼ੀ ਵੀ ਹੋ ਸਕਦਾ ਵਾ। ਬਹੁਤ ਮਾੜੀ ਗੱਲ ਵਾ।
ਤੇ ਮੰਮੀ ਆਪਾਂ ਵੀ ਸੌਦਾ ਫਿਰ ਲੈ ਨਾ ਆਈਏ ਥੋੜ੍ਹਾ ਬਹੁਤਾ ਰੁਪਈਆ ਦੋ ਤਿੰਨ ਹਜ਼ਾਰ ਰੁਪਈਆ ਕਰਕੇ।
ਪੁੱਤ ਪੈਸਾ ਤੇ ਅਜੇ ਕਣਕ ਦਾ ਕੋਈ ਮਿਲਿਆ ਨਹੀਂ ਤੇ ਸੌਦਾ ਕਿੱਥੋਂ ਲਿਆਵਾਂਗੇ?
ਪਰ ਜਿੱਦਾਂ ਰੌਲਾ ਸੁਣਿਆ ਵਾ, ਕੀ ਪਤਾ ਕੱਲ੍ਹ ਨੂੰ ਮਹਿੰਗਾਈ ਕਰ ਦੇਣੀ ਆ, ਜਾਂ ਜੇ ਕੋਈ ਬੰਦ ਬੁੰਦ ਹੋ ਗਿਆ ਤੇ ਕੀ ਕਿੱਦਾਂ ਖਾਵਾਂ ਪੀਵਾਂਗੇ, ਕੀ ਕਰਾਂਗੇ ਆਪਾਂ?
ਤੇ ਸੌਦਾ ਤੇ ਪੁੱਤ ਫਿਰ ਪੈਸੇ ਹੋਣਗੇ ਹੀ, ਆੜ੍ਹਤੀਏ ਨੇ ਤੇ ਅਜੇ ਦਵਾਨੀ ਨਹੀਂ ਦਿੱਤੀ, ਜਾਂ ਫਿਰ ਆੜ੍ਹਤੀਏ ਨੂੰ ਫੋਨ ਕਰਕੇ ਪੁੱਛ। ਹੈਂ?
ਚੱਲ ਆੜ੍ਹਤੀਏ ਨੂੰ ਵੀ ਪੁੱਛਦਾ ਵਾਂ, ਉਹਨੂੰ ਵੀ ਉਹਨਾਂ ਨੂੰ ਫਿਰ ਪਤਾ ਹੀ ਹੋਣਾ ਇਹ ਗੱਲਾਂ ਦਾ ਵੀ ਹਾਂ ਲੜਾਈ ਲੱਗਣ ਵਾਲੀ ਆ।
ਆਹੋ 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 ਵੀ ਆੜ੍ਹਤੀਏ ਨੂੰ ਪੁੱਛ ਵੀ ਪੈਸੇ ਭਰਾਵਾ ਦੇ ਦੇ ਸਾਨੂੰ, ਤੇ ਪੈਸਾ ਲੈ ਕੇ ਕੋਈ ਤੇ ਫੇਰ ਹੀ ਕੋਈ ਵੀ ਚੀਜ਼ ਲਿਆਵਾਂਗੇ। ਪਸ਼ੂਆਂ ਦੇ ਪੱਠੇ ਪਾਉਣ ਨੂੰ ਡੀਜ਼ਲ ਪਾਉਣਾ ਇੰਜਣ ਦੇ ਵਿੱਚ, ਸੌ ਕੰਮ ਵਾ। ਚਲ ਉੱਠ ਆ ਘਰ ਨੂੰ, ਰੋਟੀ ਖਾ ਤੇ ਵੇਹਨੇ ਆ, ਕੋਈ ਗੱਲ ਨਹੀਂ ਆ, ਦੁਨੀਆ ਦੇ ਨਾਲ ਹੀ ਆ ਸਾਰੇ। ਮੈਂ ਉਹ ਗੱਲ ਆਪਣੇ ਭੈਣ ਭਰਾਵਾਂ ਦੇ ਨਾਲ, ਸਾਰਿਆਂ ਦੇ ਨਾਲ ਹੀ ਆ। ਤੂੰ ਕਿਉਂ ਇੰਨੀ ਟੈਨਸ਼ਨ 'ਚ ਪਿਆ ਵਾ? ਆ ਜਾ ਉੱਠ ਕੇ ਘਰ ਨੂੰ ਤੇ ਆ, ਨਾਲੇ ਕੋਈ ਕੰਮ ਕਾਰ ਵੇਖੀਏ, ਜਾਂ ਆੜ੍ਹਤੀਏ ਨੂੰ ਫੋਨ ਕਰਕੇ ਵੇਖ ਤੇ ਜੇ ਦਿੰਦਾ ਵਾ ਪੈਸੇ ਤੇ ਸੌਦਾ ਲੈ ਆਉਣੇ ਆ।
ਚੱਲ ਆਹੋ,
ਹੈਂ, ਆ ਜਾ ਆ ਮੇਰਾ ਪੁੱਤ ਘਰ ਨੂੰ। ਨਿੱਕਾ ਕਿੱਥੇ ਗਿਆ ਵਾ ਗਾ?
ਪਤਾ ਨਹੀਂ ਮੈਨੂੰ।
ਚੱਲ ਆ।
ਲੈ ਮੰਮੀ ਉਹਦੇ ਹਾਰ ਡਿਆ ਵਾ, ਤੂੰ ਮੈਨੂੰ ਪੁੱਛੀ ਜਾਨੀ ਕਿੱਥੇ ਆ।
ਕਿੱਥੇ ਡਿਆ ਵਾ? ਲੈ ਆ, ਇਹਨੂੰ ਮੈਂ ਵੇਖਿਆ ਹੀ ਨਹੀਂ ਅਨਾਰ ਥੱਲੇ ਬੈਠੇ ਨੂੰ। ਤੂੰ ਕਰੀ ਜਾਨਾ ਵਾ ਇੱਥੇ?
ਕੋਈ ਨੀ, ਸਾਫ਼ ਕਰਨ ਡਿਆ ਥੋੜਾ ਜਿਹਾ ਘਾਹ ਜਿਹਾ ਹੋਈ ਜਾਂਦਾ ਮਾੜਾ ਮਾੜਾ।
ਹਾਂ
ਆਹੋ, ਮੈਂ ਬਾਅਦ ਚ ਪੂਤਨਾ ਪਾਤਨਾ ਵੀ ਹੋਣਾ ਵਾ ਤੇ ਬਾਅਦ ਚ ਘਾਹ ਜਿਹਾ ਵਿੱਚ ਹੋ ਕੇ ਸੈੱਟ ਨਹੀਂ ਬਹਿਣਾ ਕੰਮ।
ਹਾਂ, ਚੱਲ ਵਧੀਆ ਵਾ, ਪੂਤਨਾ ਤੇ ਚੰਗਾ ਵਾ, ਗਰਮੀਆਂ ਚਟਣੀ ਚੁਟਣੀ ਕੁੱਟਾਂਗੇ।
ਆਹੋ। ਆਹੋ, ਘਾਹ ਕੋਈ ਖਾਸ ਹੈ ਤੇ ਨਹੀਂ, ਮਾੜਾ ਮੋਟਾ ਪੱਤੇ ਪੁੱਤੇ ਨੇ ਬਹੁਤ ਖਲਾਰਾ ਪਾਇਆ ਪਰ।
ਹਾਂ ਚੱਲ
ਹੂੰ ਮੈਂ ਲੈ ਕੇ ਨਾ ਕਰਕੇ ਸਹੀ ਸਾਫ ਘੋੜੇ ਜਿਹੇ ਨਾਲ ਖਿੱਚ ਕੇ ਸਾਫ਼ ਕਰਦਾ ਚੱਜ ਨਾਲ।
ਚੱਲ ਚੰਗਾ ਹੋਇਆ,
ਮੈਂ ਮੋਟਾ ਮੋਟਾ ਘਾਹ ਚੁਗਦਾ।
ਚੱਲ ਵਧੀਆ ਹੋ ਗਿਆ। ਤੂੰ ਤੇ ਆ ਫੁੱਲ ਵੀ ਮਿੱਧ ਲਏ ਮਾਮੂ, ਕਿੰਨੇ ਸੋਹਣੇ ਫੁੱਲ ਲੱਗਣ ਲੱਗੇ ਸੀ ਦੁਪਹਿਰ ਆਣੀ ਦੇ।
ਆਹੋ। ਹੈਂ? ਨਹੀਂ ਨਹੀਂ, ਫੁੱਲ ਨਹੀਂ, ਘਾਹ ਹੀ ਆ।
ਹਾਂ ਨਹੀਂ ਫੁੱਲ ਵਾ ਪੁੱਤ, ਮੈਂ ਲਾਏ ਸੀ ਆ, ਮੈਂ ਚਾਚੀ ਤੇਰੀ ਨੇ ਲਿਆਂਦੇ ਸੀ ਤੇ ਮੈਂ ਲਾਏ ਸੀਗੇ, ਤੇ ਆ ਵੇਖੀ ਕਿੰਨੇ ਸੋਹਣੇ ਹੋਣੇ, ਇਹਨੂੰ ਗਰਮੀਆਂ 'ਚ ਲੱਗਣੇ ਹੀ ਆ ਫੁੱਲ।
ਉਹ ਇਹ ਪਹਿਲਾਂ ਲੱਗੇ ਆ। ਕੋਈ ਨਹੀਂ, ਡੰਡੇ ਲੈ ਕੇ ਖੜੇ ਕਰ ਦਿੰਦਾ।
ਤੇ ਆਓ ਰੋਟੀ ਖਾਓ। ਉਹ ਮੈਂ ਵੱਡੇ ਨੂੰ ਵੀ ਸੱਦ ਕੇ ਲਿਆਈ, ਉਹ ਪਤਾ ਨੀ ਕੀ ਆਖੀ ਜਾਣ ਡਿਆ ਵਾ ਵੀ ਜੰਗ ਲੱਗ ਚੱਲੀ ਆ ਇਹ।
ਚੱਲ। ਜੰਗ ਲਗੇ ਲੱਗੀ ਆ?
ਆਹੋ, ਆਂਦਾ ਸੌਦਾ ਲੈ ਆਈਏ ਮੰਮੀ, ਲੋਕੀ ਸੌਦਾ ਲੈਣ ਡਏ।
ਕਿੱਥੇ ਆ?
ਆਵੇ ਮੈਂ ਲਿਆਈ ਬਾਹਰੋਂ ਸੱਦ ਕੇ, ਆਉਣ ਡਿਆ ਤੇ ਆਜੋ ਸੁੱਟ ਕੇ ਆ ਤੇ ਚੱਲ ਹੱਥ ਧੋ ਕੇ ਆਓ ਦੋਵੇਂ ਭਰਾ ਤੇ ਖਾਓ ਰੋਟੀ।
ਚੱਲ ਮੈਂ ਆ ਗਿਆ, ਸੁੱਟ ਕੇ ਸੁੱਟ ਕੇ ਆ ਗਿਆ।
ਚੱਲ ਕੋਈ ਨਹੀਂ। ਵਿਨੋਦ, ਜਾ ਵੇਖੀ ਭਲਾ, ਉਹ ਆ- ਲੱਗਦਾ ਹੀ ਉਹ ਵੀ ਗੇਟ ਖੜਕਿਆ ਵਾ। ਜਾ ਵੇਖ ਮੇਰਾ ਪੁੱਤ ਕੌਣ ਆਇਆ।
ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੰਮੀ ਕਿੱਥੇ ਤੇਰੀ?
ਮੰਮੀ ਆ ਵੇਖੋ ਅੰਦਰ।
ਅੱਛਾ।
ਲੜੀ ਵਗਣ ਡਈ ਆ।
ਮੰਮੀ, ਚਾਚੀ ਕਿੱਧਰ ਆ ਗਈ?
ਕਿਹੜੀ ਚਾਚੀ?
ਸੁਖਵਿੰਦਰ।
ਇਹ ਕਿੱਧਰ ਆ ਗਈ ਅੱਜ? ਇਹਨੂੰ ਸਾਡੇ ਘਰ ਦਾ ਕਿੱਧਰ ਆ ਗਿਆ ਹੈਂ?
ਉਹ ਆ ਗਈ। ਚੱਲ ਚੁੱਪ ਕਰ, ਆ ਗਈ।
ਲੈ, ਸੁਖਵਿੰਦਰ ਆਈ ਆ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਬਹਿ ਜਾ ਸੁਖਵਿੰਦਰ।
ਬੈਠੇ।
ਕੀ ਕਰਦੀ ਆਈ?
ਕੁਝ ਨਹੀਂ, ਬਸ ਏਦਾਂ ਹੀ ਘਰ ਦਾ ਕੰਮ ਕਾਰ ਹੀ ਤੇ।
ਪਾਣੀ ਲਿਆ?
ਨਹੀਂ ਨਹੀਂ, ਪਾਣੀ ਤੇ ਮੈਂ ਪੀ ਕੇ ਆਈ ਹਾਂ।
ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਨੀਤ।
ਪਨੀਤ ਉਹਨੇ ਕੀ ਕਰਨਾ, ਘਰੇ ਆ ਕਿ ਫੋਨ ਵੇਖਣ ਡਿਆ?
ਅੱਛਾ, ਲੈ ਆਉਂਦੇ ਉਹਨੂੰ ਨਾਲ ਕੇ।
ਨਾਲ ਫੋਨ ਤੋਂ ਫੁਰਸਤ ਮਿਲੇ ਤੇ ਆਊਗਾ।
ਅੱਛਾ ਅੱਛਾ।
ਮੈਂ ਤੁਹਾਡੇ ਵੱਲ ਕੰਮ ਆਈ ਸੀ।
ਕੀ ਕੰਮ ਸੀ?
ਵਿਨੋਦ, ਉਹ ਜਿਹੜੀ ਪਲਾਈ ਬੋਰਡ ਜਿਹਾ ਪਿਆ ਵਾ ਤੁਹਾਡੇ, ਉਹ ਤੁਸੀਂ ਕੀ ਕਰਨਾ ਵਾ?
ਉਹ ਉਹ ਚਾਚੀ, ਮੈਂ ਬੈਂਚ ਜਿਹਾ ਬਣਾਉਣਾ ਸੀਗਾ, ਅਹ ਮੰਮੀ ਨੇ ਮੰਗਾਇਆ ਸੀਗਾ ਤੇ।
ਮੈਂ ਮੰਗਾ ਆਂ- ਇਹਨੂੰ ਓਦਾਂ ਹੀ ਇੱਕ ਦਿਨ ਆਖਣ ਡਈ ਸੀ ਵੀ ਮੇਰੇ ਕੋ ਏਦਾਂ ਜਦੋਂ ਕਿਤੇ ਜਾਣਾ ਹੁੰਦਾ ਤੇ ਲੀੜਾ ਨਹੀਂ ਪ੍ਰੈਸ ਹੁੰਦਾ, ਤੇ ਇਹ ਕਹਿੰਦਾ ਸੀ ਚੱਲ ਮੰਮੀ ਤੈਨੂੰ ਮੈਂ ਬਣਾ ਦੂੰਗਾ, ਮਤਲਬ ਉੱਚਾ ਜਿਹਾ ਲੀੜੇ ਪ੍ਰੈਸ ਕਰਨ ਨੂੰ ਸੌਖਾ। ਤੇ ਇਹ ਲਿਆਇਆ ਸੀਗਾ, ਇਹਦੇ ਯਾਰ ਦੋਸਤ ਦੇ ਕਿਸੇ ਦੇ ਘਰ ਮਿਸਤਰੀ ਲੱਗੇ ਸੀ ਤੇ ਉਹਦੇ ਬਚਿਆ ਸੀ ਤੇ ਉਹਨੂੰ ਪੁੱਛ ਕੇ ਲਿਆਇਆ ਸੀਗਾ।
ਤੁਸੀਂ ਕੀ ਕਰਨਾ ਵਾ? ਮੈਨੂੰ ਤੇ ਲੋੜ ਵਾ, ਮੈਨੂੰ ਦੇ ਦਿਓ। ਹਾਂ।
ਨਹੀਂ, ਸਾਨੂੰ ਵੀ ਲੋੜ ਕਰਕੇ ਲਿਆਏ ਆ ਅਸੀਂ ਵੀ।
ਨਹੀਂ, ਮੈਂ ਸਾਡੇ ਮਿਸਤਰੀ ਲੱਗੇ ਆ ਨਾ, ਫੇਰ ਉਹਨੂੰ ਸ਼ਹਿਰੋਂ ਜਾ ਕੇ ਲਿਆਉਣਾ ਪੈਣਾ ਵਾ।
ਤੇ ਤੁਸੀਂ ਕੀ ਕਰ, ਤੁਸੀਂ ਬਾਅਦ ਚ ਬਣਾਉਂਦੇ ਰਹੇ, ਤੁਹਾਨੂੰ ਕੀ ਜ਼ਰੂਰੀ ਆ ਹਲੇ?
ਪਰ ਚਾਚੀ, ਸ਼ਹਿਰ ਤੇ ਸਾਨੂੰ ਵੀ ਜਾਣਾ ਪਊ ਲੈਣ।
ਲੈ। ਆਹੋ, ਅਸੀਂ ਬਾਅਦ ਚ ਅਸੀਂ ਤੇ ਸਾਨੂੰ ਲੋੜ ਹੀ ਆ ਤੇ ਅਸੀਂ ਲੈ ਕੇ ਆਏ।
ਲੈ, ਤੁਸੀਂ ਮੇਰੇ ਕੋਲ ਪੈਸੇ ਚੁੱਕੋ ਹਾਂ ਤੇ ਮੈਨੂੰ ਦੇ ਦਿਓ।
ਨਹੀਂ ਨਹੀਂ ਚਾਚੀ, ਇਹ ਤਾਂ ਆਪ ਮੁੰਡੇ ਕੋਲ ਮੰਗ ਕੇ ਲਿਆਏ ਆ।
ਮੰਗ ਕੇ ਤੇ ਲਿਆਏ, ਹੁਣ ਮਿਸਤਰੀ ਲੱਗੇ ਆ ਤੇ ਮੈਂ ਕਿਹਾ ਚੱਲ ਹੈਗਾ ਹੀ ਆ ਤੇ ਦੇ ਦਿਓ, ਫਿਰ ਕੀ ਆ।
ਨਹੀਂ ਚਾਚੀ, ਬਣਾਉਣਾ ਫਿਰ ਏਦਾਂ ਤੈਨੂੰ ਦੇਤਾ, ਫਿਰ ਅਸੀਂ ਆਪ ਜਾਂਦੇ ਫਿਰਾਂਗੇ।
ਨਾਲੇ ਅਸੀਂ ਪੈਸੇ ਖਰਚਦੇ ਫਿਰਾਂਗੇ।
ਮੈਂ ਕਿਹੜਾ ਤੁਹਾਨੂੰ ਪੈਸੇ ਨਹੀਂ ਦੇਣ ਡਈ, ਹੁਣੇ ਪੈਸੇ ਚੁੱਕੋ ਤੇ ਦੇ ਦਿਓ। ਚੁੱਕੋ ਜਿਹੜਾ ਪੰਜ ਸੱਤ ਸੌ ਚੁੱਕਣਾ ਤੇ ਦੋ ਪਲਾਈ ਬੋਰਡ ਫਿਰ ਮੈਨੂੰ।
ਉਹ ਚਾਚੀ, ਉਹ ਪੰਜ ਸੱਤ ਸੌ ਦਾ ਥੋੜੀ ਆ, ਦੋ ਹਜ਼ਾਰ ਪੱਚੀ ਸੌ ਦਾ ਵਾ।
ਆਹੋ।
ਪੰਜ ਸੱਤ ਸੌ ਦਾ ਕੀ ਆਉਂਦਾ ਅੱਜ ਦੇ ਜ਼ਮਾਨੇ 'ਚ?
ਨਹੀਂ, ਨਾਲੇ ਅਸੀਂ ਦੇਣਾ ਹੀ ਨਹੀਂ ਆ ਪੰਜ ਸੱਤ ਸੌ ਦੀ, ਤੇ ਹੁਣ ਅਹ, ਉੱਥੋਂ ਜਾ ਕੇ ਇੱਕ ਫੱਟੀ ਲੈਣ ਜਾਈਏ ਤੇ ਉਹ ਨਹੀਂ ਆਉਂਦੀ, ਤੇ ਪੰਜ ਸੱਤ ਸੌ ਦਾ ਬੋਰਡ ਆਉਂਦਾ ਵਗਾ।
ਦੱਸ ਹੋਰ ਕਿ- ਕਿੰਨਾ ਕਿਤੇ ਮਹਿੰਗਾ ਤੁਹਾਡੇ ਘਰ ਪਿਆ ਹੀ ਆ ਪੰਜ ਸੱਤ ਸੌ।
ਚਾਚੀ, ਤੁਹਾਡੇ ਮਿਸਤਰੀ ਲੱਗੇ ਹੀ ਆ, ਤੈਨੂੰ ਤਾਂ ਸਗੋਂ ਵੱਧ ਪਤਾ ਹੋਣਾ ਚਾਹੀਦਾ।
ਤੂੰ ਲਿਆਉਂਦੇ ਰਹਿੰਦੇ ਤੁਸੀਂ ਸਮਾਨ, ਤੁਹਾਨੂੰ ਪਤਾ ਹੀ ਆ ਕਿੰਨੇ ਦਾ ਆਉਂਦਾ ਵਾ। ਤੂੰ ਉੱਥੋਂ ਜਾ ਕੇ ਪੁੱਛ ਲੈ ਵੀ ਕਿੰਨੇ ਦਾ ਆਉਂਦਾ, ਨਾਲੇ ਤੇਰਾ ਇੱਥੋਂ ਕਿਰਾਇਆ ਬਚ ਜਾਣਾ ਤੇ ਨਾਲੇ ਤੂੰ ਆਨੀ ਦੇ ਦੋ ਪੰਜ ਸੱਤ ਸੌ ਦਾ, ਦੋ ਹਜ਼ਾਰ ਦਾ ਬੋਰਡ ਵਾ। ਵਿਨੋਦ ਉਦੋਂ ਦੱਸਣ ਡਿਆ ਸੀ, ਉਹਦੇ ਨਾਲ ਹੀ ਜਾ ਕੇ ਮੁੰਡੇ ਦੇ ਸਮਾਨ ਲਿਆਇਆ ਸੀ, ਕਹਿੰਦਾ ਮੰਮੀ ਦੋ ਦੋ ਹਜ਼ਾਰ ਦੇ ਬੋਰਡ ਆਏ ਸੀਗੇ।
ਪੰਜ ਸੱਤ ਸੌ ਦਾ ਚਾਚੀ।
ਪੰਜ ਸੱਤ ਸੌ ਦਾ ਕੀ ਆਉਂਦਾ ਵਗਾ?
ਲੈ,
ਤੂੰ ਤੇ ਆਈ ਜੇ ਤਾਂ ਸਾਨੂੰ ਸ਼ਰਮਿੰਦੇ ਕਰਨ ਆਈ ਹੁੰਨੀ ਆ।
ਇਹ ਚ ਦੱਸ ਸ਼ਰਮਿੰਦੇ ਕਰਨ ਵਾਲੀ ਕਿਹੜੀ ਗੱਲ ਆ?
ਨਹੀਂ ਨਹੀਂ, ਅਸੀਂ ਦੇਣਾ ਹੀ ਨਹੀਂ ਗਾ, ਸਾਨੂੰ ਆਪ ਚਾਹੀਦਾ ਵਗਾ।
ਨਹੀਂ ਚਾਚੀ, ਦੇਣਾ ਹੀ ਨਹੀਂਗਾ ਪੰਜ ਸੱਤ ਸੌ ਦਾ ਤੁਹਾਨੂੰ ਦੇ ਕੇ ਤੇ ਬਾਅਦ ਚ ਆਪ ਮੈਂ ਤਿੰਨ ਹਜ਼ਾਰ ਪੱਚੀ ਸੌ ਖਰਚਦਾ ਫਿਰੂੰਗਾ, ਕਿਰਾਇਆ ਲਾਉਂਗਾ, ਸ਼ਹਿਰ ਜਾਊਂ, ਦਿਨ ਖਰਾਬ ਕਰੂੰਗਾ।
ਹਾਂ, ਅਸੀਂ ਦੇਣਾ ਹੀ ਨਹੀਂ ਆ। ਹਾਂ। ਹਾਂ।
ਤੁਸੀਂ ਕੋਈ ਨਹੀਂ, ਸ਼ਹਿਰੋਂ ਹੀ ਲੈ ਆਓ ਜਾ ਕੇ ਜਿੱਥੋਂ ਮਿਲਦਾ ਤੁਹਾਨੂੰ ਪੰਜ ਸੱਤ ਸੌ ਦਾ।
ਹੈਂ, ਹੱਦ ਹੋ ਗਈ ਤੁਹਾਡੇ ਵਾਲੀ। ਹੁਣੇ ਤੁਸੀਂ ਹਾਂ ਕਰਕੇ ਹੁਣੇ ਨਾ ਕਰੀ ਜਾਂਦੇ ਆ, ਤੁਹਾਡੀ ਵੀ ਕੋਈ ਜ਼ਬਾਨ ਆ?
ਲੈ ਚਾਚੀ, ਅਸੀਂ ਕਦੋਂ ਹਾਂ ਕੀਤੀ ਹੈ ਤੈਨੂੰ?
ਕਿਉਂ ਤੁਸੀਂ ਹੁਣੇ ਤੇ ਕਿਹਾ ਕਿ ਦੇ ਦਿੰਦੇ ਤੇ ਹੁਣੇ ਤੁਸੀਂ
ਅਸੀਂ ਤੇ ਤੈਨੂੰ ਇਹੋ ਆਖਿਆ ਨਾ ਵੀ ਤੂੰ ਕੋਈ ਨਹੀਂ ਦੇ ਦੇ ਪੈਸੇ, ਵੀ ਤੂੰ ਆਨੀ ਦੇ ਦਿੰਨੇ ਆ, ਤੇ ਅਸੀਂ ਆਖਿਆ ਲੈ ਜਾ।
ਦੱਸ ਆਹ ਹੈਗੀ ਆ ਪੰਜੀ ਸੌ ਤਿੰਨ ਹਜ਼ਾਰ ਵਾਲੀ ਚੀਜ਼।
ਤੇ ਚਾਚੀ, ਜੇ ਪੱਚੀ ਸੌ ਤਿੰਨ ਹਜ਼ਾਰ ਵਾਲੀ ਨਹੀਂ ਹੈਗੀ ਤੇ ਤੂੰ ਪੰਜ ਸੱਤ ਸੌ ਦੀ ਲੈ ਆ ਫਿਰ, ਸਾਨੂੰ ਰਹਿਣ ਦੇ ਤੂੰ।
ਹੈਂ ਤੂੰ ਤੂੰ ਜ਼ਿਆਦਾ ਨਹੀਂ ਕੁਝ ਬੋਲਣ ਡਿਆ ਪਿਆ, ਜ਼ਿਆਦਾ ਨਹੀਂ ਤੇਰੀ ਜ਼ਬਾਨ।
ਲੈ।
ਇਹ ਚ ਜ਼ਬਾਨ ਵਾਲੀ ਸੁਖਵਿੰਦਰ ਕਿਹੜੀ ਗੱਲ ਵਾ?
ਦੱਸ ਜ਼ਬਾਨ ਹੀ ਆ, ਜ਼ਬਾਨ ਇਹਦੀ ਕਿੰਨੀ ਚੱਲਣ ਡਈ।
ਇਹਦੇ ਵਿੱਚ ਜ਼ਬਾਨ ਵਾਲੀ ਕਿਹੜੀ ਗੱਲ ਆ? ਹੱਦ ਹੋ ਗਈ ਸੁਖਵਿੰਦਰ ਤੇਰੇ ਵਾਲੀ। ਉਹਨੇ ਤੈਨੂੰ ਕਿਹੜੀ ਕੋਈ ਮਾੜੀ ਚੰਗੀ ਗੱਲ ਕਹੀ ਆ? ਤੂੰ ਮੰਗੀ ਚੀਜ਼ ਤੇ ਅਸੀਂ ਆਖਿਆ ਚੱਲ ਲੱਲਾ ਹੈ ਨਾ, ਤੇ ਤੂੰ ਪੰਜ ਸੱਤ ਸੌ ਦੀ ਕਹਿਣ ਡਈ ਆ, ਨਹੀਂ ਪੁੱਗੀ, ਤੇ ਅਸੀਂ ਆਖਿਆ ਵੀ ਨਹੀਂ ਦੇਣੀ। ਇਹਦੇ ਵਿੱਚ ਕਿਹੜੀ ਗੱਲ ਵਾ ਜ਼ਬਾਨ ਵਾਲੀ?
ਕੋਈ ਨਹੀਂ, ਰਹਿਣ ਦੋ, ਨਾ ਦੋ ਤੁਸੀਂ।
ਆਹੋ, ਨਹੀਂ ਜਾ ਤੂੰ ਸ਼ਹਿਰੋਂ ਲੈ ਆ ਜਾ ਕੇ।
ਚਾਚੀ, ਤੇਰੀ ਨੀ ਦਾਲ ਗਲਣੀ ਅੱਜ।
ਆਹ।
ਕੋਈ ਨਹੀਂ, ਦਾਲ ਤੇ ਮੈਂ ਗਾਲ ਕੇ ਵਿਖਾਉਂਗੀ। ਦਾਲ ਤੇ ਮੈਂ ਵਿਖਾਉਂਗੀ। ਤਾਂ ਮੈਨੂੰ ਦਾਦੇ ਮੰਗਾਉਣਾ ਨਾ ਹੋਵੇ। ਕਿੱਡੀਆਂ ਇਹਨਾਂ ਨੂੰ ਗੱਲਾਂ ਆਉਂਦੀਆਂ ਵਾ, ਕਿੱਡੇ ਹੋਣੇ ਤੇਜ਼ ਹੋ ਗਏ ਆ ਕਿਤੇ। ਜ਼ਿਆਦਾ ਹੀ ਕੁਛ ਨਹੀਂ ਕਿਤੇ ਇਹਨਾਂ ਦੀ ਹਵਾ ਹੋ ਗਈ ਕਿਤੇ। ਰੁਪਈਆ ਕੋਲ ਨਹੀਂ ਤੇ ਗੱਲਾਂ ਕਰਦੇ ਆ।
ਠੀਕ ਨਹੀਂ ਇਹਦੇ ਵਾਲੀ। ਅਸੀਂ ਦੱਸ ਇਹਨੂੰ ਘਰੋਂ ਸੱਦਣ ਗਏ ਵੀ ਸਾਡੇ ਘਰੋਂ ਪਲਾਈ ਬੋਰਡ ਲੈ ਜਾ ਤੂੰ, ਹੈਂ? ਕਿੰਨੀਆਂ ਗੱਲਾਂ ਕਰ ਗਈ ਆ ਇਹ, ਕਿੱਦਾਂ ਬੁੜ ਬੁੜ ਕਰਦੀ ਗਈ ਆ।
ਪੂਰੀ ਔਖੀ ਹੋ ਕੇ ਗਈ ਓ।
ਆਹੋ, ਅਸੀਂ ਦੱਸ ਕੀ ਆਖਿਆ? ਨਹੀਂ ਸਾਨੂੰ ਪੁੱਗੀ ਤੇ ਨਹੀਂ ਸਹੀ, ਤੈਨੂੰ ਨਹੀਂ ਪੁੱਗੀ, ਤੂੰ ਚੀਜ਼ ਨਹੀਂ ਲਈ। ਅਸੀਂ ਕੋਈ ਮਾੜੀ ਚੰਗੀ ਗੱਲ ਕਹੀ?
ਐ ਬਣਨਾ ਏ।
ਕਿੱਦਾਂ ਬੁੜ ਬੁੜ ਕਰਦੀ ਆ, ਉਹ ਤੱਕ ਗਈ ਆ।
ਬੂਹਾ ਕਿੱਡੀ ਜ਼ੋਰ ਦੀ ਮਾਰਿਆ।
ਆਹੋ, ਦੱਸ ਹੈਗੀ ਕੋਈ ਗੱਲ ਕਰਨ ਵਾਲੀ?
ਲੈ।
ਅਸੀਂ ਕਿਹੜਾ ਤੈਨੂੰ ਦੱਸ ਘਰੋਂ ਸੱਦਣ ਗਏ ਸੀਗੇ ਵੀ ਤੂੰ ਆ ਸਾਡੇ ਘਰੋਂ ਚੀਜ਼ ਲੈ ਜਾ, ਗਾਂਹ ਤੁਰੀ ਜਾ, ਜਿੱਦਾਂ ਅੱਗੇ ਸ਼ਹਿਰੋਂ ਲਿਆਉਣੀ ਓਦਾਂ ਲੈ ਆ ਜਾ ਕੇ।
ਕੱਲੇ ਕੱਲੇ ਨੂੰ ਦੱਸਣੀ ਇਹਨੇ ਹੁਣ।
ਆਹੋ, ਦੱਸੀ ਜਾਵੇ ਕਿ।
ਚੱਲ ਮੰਮੀ, ਮੈਂ ਮਾੜਾ ਜਿਹਾ ਫੇਰ ਮੁੰਡੇ ਵੱਲ ਹੋਵਾਂ।
ਹਾਂ, ਕਿਹੜੇ ਮੁੰਡੇ ਵੱਲ ਚੱਲਿਆ ਵਾ?
ਹੈਂ? ਚੱਲਿਆ ਉਹ ਉੱਥੇ ਮਾੜਾ ਜਿਹਾ ਕੰਮ ਹੀ ਚੱਲਿਆ ਵਾਂ।
ਹਾਂ,
ਆਹੋ, ਫੇਰ ਕਰ ਲਈਏ ਕੋਈ ਹਿਸਾਬ ਕਿਤਾਬ ਜਿਹਾ।
ਚੱਲ ਜਾ ਫਿਰ।
ਹਨਾ, ਮੈਂ ਆਉਣਾ ਫਿਰ।
ਆਹੋ, ਫਿਰ ਮੈਂ ਚਾਹ ਤੁਹਾਡੇ ਆਇਆ ਤੇਰੇ ਬਣਾਵਾਂਗੀ।
ਆ ਆਇਆ ਤੇ ਬਣਾਈਆਂ।
ਇੱਕ ਤੇ ਇਹਨਾਂ ਨੇ ਦਿਮਾਗ ਖਰਾਬ ਕੀਤਾ ਵਾ, ਹੱਦ ਹੋਈ ਪਈ ਇਹਨਾਂ ਵਾਲੀ। ਇੰਨੇ ਕਿਤੇ ਵੱਧ ਕਿਤੇ ਇੰਨੀ ਜ਼ਬਾਨ ਚੱਲਣ ਡੈ ਪਈ ਇਹਨਾਂ ਦੀ ਕਿਤੇ। ਕਿਤੇ ਮਾਂ ਪੁੱਤ ਸਭ ਰਲੇ ਪਏ ਆ ਕਿਤੇ। ਓਦਾਂ ਪੱਲੇ ਕੁਝ ਨਹੀਂ ਤੇ ਓਦਾਂ ਹਵਾਵਾਂ ਐਡੀਆਂ ਹੀ ਆ, ਪਤਾ ਨਹੀਂ ਕੀ ਆਕੜਾਂ ਲੈ ਕੇ ਤੁਰੇ ਫਿਰਦੇ ਆ ਕਿਤੇ। ਪਤਾ ਹੀ ਨਹੀਂ ਆ। ਵੇ ਤੂੰ ਹੀ ਪੁੱਛ ਲੈ ਕਿ ਕੀ ਹੋਇਆ ਵਾ, ਕੀ ਕਰਨ ਨੂੰ ਰੌਲਾ ਪਾਉਣ ਡਈ ਆ?
ਕਿਉਂ, ਕੀ ਹੋਇਆ ਵਾ?
ਹੋਣਾ ਕੀ ਆ, ਉਧਰ ਗਈ ਸੀ ਤੇ ਤੇ ਮੇਰੀ ਬੇਇੱਜ਼ਤੀ ਕਰਕੇ ਰਾਤੀ ਅਗਲੇ ਨੇ ਸਾਰਾ ਟੱਬਰ ਹੀ ਮੈਨੂੰ ਪੈ ਗਿਆ।
ਕੀ ਕਰਨ ਗਈ ਉਧਰ? ਕਰਨ ਕੀ ਗਈ?
ਸਰੀਕਾ ਨੇ ਮੇਰੀ ਬੇਇੱਜ਼ਤੀ ਕਰਤੀ ਤੇ ਤੂੰ ਤੂੰ ਕਿਤੇ ਮੇਰੀ ਸਾਰ ਨਹੀਂ ਲੈਂਦਾ।
ਤੇ ਤੂੰ ਕਰਨ ਕੀ ਗਈ ਉਧਰ?
ਉਹ ਰਲ ਮਿਲ ਕੇ ਸਾਰਾ ਟੱਬਰ ਹੀ ਮੈਨੂੰ ਪੈ ਗਿਆ।
ਕਰਨ ਕੀ ਗਈ?
ਕਰਨ ਕੀ ਜਾਣਾ ਏ? ਮੈਂ ਕਿਹਾ ਚੱਲ ਉਹਨਾਂ ਘਰ ਪਲਾਈ ਬੋਰਡ ਪਿਆ ਵਾ ਤੇ ਆਪਣੇ ਤਾਂ ਮਿਸਤਰੀ ਲੱਗੇ ਆ ਤੇ ਪਲਾਈ ਬੋਰਡ ਲੈ ਆਉਣੀ ਆ।
ਤੇ ਇੰਨੇ ਉੱਥੋਂ ਸ਼ਹਿਰੋਂ ਲਿਆਂਦੇ, ਇੱਕ ਹੋਰ ਨਹੀਂ ਲਿਆ ਦੇ?
ਲਿਆ ਤੇ ਸਕਦੇ ਸੀ, ਪਰ ਮੈਂ ਕਿਹਾ ਉਹਨਾਂ ਦੇ ਤੇ ਓਦਾਂ ਪਿਆ, ਇਹਨਾਂ ਨੇ ਕੀ ਕਰਨਾ ਵਾ ਪਲਾਈ ਬੋਰਡ?
ਤੇ ਉਹਨਾਂ ਨੂੰ ਕੰਮ ਹੋਊਗਾ ਤੇ ਫੇਰ ਉਹਨਾਂ ਲਿਆਂਦਾ, ਉਹਨਾਂ ਉਧਰ ਨਹੀਂ ਲਿਆਂਦਾ।
ਹਾਂ, ਤੈਨੂੰ ਤੇ ਮੈਂ ਹੀ ਗਲਤ ਲੱਗਣਾ ਵਾ, ਤੈਨੂੰ ਉਹ ਥੋੜਾ ਗਲਤ ਲੱਗਣੇ ਆ। ਤੂੰ ਵੀ ਉਹਨਾਂ ਦਾ ਹੀ ਬਣ ਕੇ ਰਹਿ ਬਸ। ਤੂੰ ਹੀ ਤਾਂ ਮੇਰੀ ਕਦੀ ਸਾਰ ਹੀ ਨਹੀਂ ਨਾ ਲਈ ਕਿਤੇ। ਮੈਂ ਕੀ ਕਰ, ਮੈਂ ਇਹੋ ਹੀ ਕਹਿਣ ਗਈ ਚੱਲ ਵੀ ਉਹਨਾਂ ਦੇ ਘਰ ਪਿਆ ਵਾਧੂ, ਉਹਨਾਂ ਨੇ ਭਲਾ ਇੱਕ ਕਮਰੇ 'ਚ ਕੀ ਕਰਨੀ ਭਲਾਈ। ਕਿੱਥੇ ਆ? ਨਿਕਲ ਬਾਹਰ ਸਰੀਕਣੀਆਂ, ਨਿਕਲ ਜਾ ਬਾਹਰ।